ਪੰਜ ਤੱਤਾਂ ਦਾ ਬਣਿਆ, ਪੰਜ ਤੱਤਾਂ ਦਾ ਬਣਿਆ ਇਹ ਮਿੱਟੀ ਦੀ ਢੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਬਿਨ ਨੀਹਾਂ ਤੋਂ ਮਨ ਵਿੱਚ ਰੰਗਲੇ ਮਹਿਲ ਬਣਾਉਣਾ ਏ। ਮਨ ਵੈਰੀ ਨਾਲ ਰਲ ਕੇ ਹੀਰਾ ਜਨਮ ਗਵਾਉਣਾ ਏ। ਮਨ ਪਾਪੀ ਨਾਲ ਰਲ ਕੇ ਹੀਰਾ ਜਨਮ ਗਵਾਉਣਾ ਏ। ਜਿੰਦ ਬੇੜੀ ਨੂੰ ਖਤਰਾ, ਜਿੰਦ ਬੇੜੀ ਨੂੰ ਖਤਰਾ, ਵਗਦੀ ਕਹਿਰ ਹਨੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਜੋੜਿਆ ਧਨ ਬਥੇਰਾ, ਪੱਲੇ ਜਾਣਾ ਧੇਲਾ ਨੀ। ਫੇਰ ਮੁਸਾਫਿਰ ਭੁੱਲਿਆ, ਤੇਰਾ ਹੋਣਾ ਮੇਲਾ ਨਹੀਂ। ਫੇਰ ਮੁਸਾਫਿਰ ਭੁੱਲਿਆ, ਤੇਰਾ ਹੋਣਾ ਮੇਲਾ ਨਹੀਂ। ਬਿਨ ਨੀਹਾਂ ਤੋਂ ਮਨ ਵਿੱਚ ਰੰਗਲੇ ਮਹਿਲ ਬਣਾਉਣਾ ਏ। ਮਨ ਪਾਪੀ ਨਾਲ ਰਲ ਕੇ ਹੀਰਾ ਜਨਮ ਗਵਾਉਣਾ ਏ। ਮਨ ਪਾਪੀ ਨਾਲ ਰਲ ਕੇ ਹੀਰਾ ਜਨਮ ਗਵਾਉਣਾ ਏ। ਜਿੰਦ ਬੇੜੀ ਨੂੰ ਖਤਰਾ, ਜਿੰਦ ਬੇੜੀ ਨੂੰ ਖਤਰਾ, ਵਗਦੀ ਕਹਿਰ ਹਨੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਧੀਆਂ ਪੁੱਤਰ ਸੱਜਣ ਮਿੱਤਰ ਵੇਂਹਦੇ ਰਹਿ ਜਾਣਗੇ। ਧੀਆਂ ਪੁੱਤਰ ਸੱਜਣ ਮਿੱਤਰ ਵੇਂਹਦੇ ਰਹਿ ਜਾਣਗੇ। ਇੱਕ ਰਾਤ ਨਹੀਂ ਰੱਖਣਾ, ਚੱਕ ਲੋ ਚੱਕ ਲੋ ਕਹਿ ਜਾਣਗੇ। ਇੱਕ ਰਾਤ ਨਹੀਂ ਰੱਖਣਾ, ਚੱਕ ਲੋ ਚੱਕ ਲੋ ਕਹਿ ਜਾਣਗੇ। ਜਾਨੋਂ ਪਿਆਰੀ ਕਹਿ ਜੂ, ਜਾਨੋਂ ਪਿਆਰੀ ਕਹਿ ਜੂ, ਕਾਹਤੋਂ ਲਾਉਨੇ ਦੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ।
ਪਿਆਰਿਓ, ਮਹਾਰਾਜ ਦੀ ਬਾਣੀ ਵਿੱਚ ਲਿਖਿਆ ਹੈ, ਕਹਿੰਦੇ, ਚਾਰ ਦਿਨ ਆਪਣੀ ਨੌਬਤ ਚਲੇ ਵਜਾਏ। ਦੁਨੀਆ ਤੇ ਆਏ ਐ, ਚਲੇ ਜਾਣਾ ਹੈ। ਪਰ ਜਦੋਂ ਬੰਦਾ ਭਰ ਜਵਾਨੀ ਵਿੱਚ ਹੁੰਦਾ, ਉਹਦੇ ਰੱਬ ਯਾਦ, ਇਹ ਮਾਹੌਲ ਹੀ ਇਹੋ ਜਿਹਾ ਹੈ, ਰੱਬ ਯਾਦ ਆਉਣ ਹੀ ਨਹੀਂ ਦਿੰਦਾ, ਮਾਹੌਲ ਨਹੀਂ ਆਉਣ ਦਿੰਦਾ। ਇੱਕ ਦਿਨ ਲਹਿ ਜੂ ਨਸ਼ਾ ਜਵਾਨੀ ਮੌਜ ਬਹਾਰਾਂ ਦਾ, ਕਾਹਦਾ ਮਾਣ ਜਵਾਨਾ ਇੱਥੇ ਕੋਠੀਆਂ ਕਾਰਾਂ ਦਾ, ਕਾਹਦਾ ਮਾਣ ਜਵਾਨਾ ਇੱਥੇ ਕੋਠੀਆਂ ਕਾਰਾਂ ਦਾ। ਤੁਰ ਗਏ ਸ਼ਾਹ ਸਿਕੰਦਰ, ਤੁਰ ਗਏ ਸ਼ਾਹ ਸਿਕੰਦਰ, ਛੱਡ ਆਖਰ ਦੀ ਬੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਇਹਨੇ ਆਖਰ ਸਾਥ ਨਹੀਂ ਦੇਣਾ ਦਾਅਵੇਦਾਰਾਂ ਨੇ, ਉੱਥੇ ਵੀ ਫਰਮਾਇਸ਼ ਨਹੀਂ ਕਰਨੀ ਜਿਗਰੀ ਯਾਰਾਂ ਨੇ, ਉੱਥੇ ਵੀ ਫਰਮਾਇਸ਼ ਨਹੀਂ ਕਰਨੀ ਜਿਗਰੀ ਯਾਰਾਂ ਨੇ। ਦੇ ਗਏ ਚੱਜ ਸੋਹੀ ਜੀ, ਦੇ ਗਏ ਚੱਜ ਸੋਹੀ ਜੀ, ਇਹ ਜੀਵਨ ਇੱਕ ਵੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ।